ਸਵੱਛ ਸਵੱਛ ਭਾਰਤ ਮੁਹਿੰਮ ਦੇ ਤਹਿਤ ਸਮਾਣਾ ਨਗਰ ਕੌਂਸਲ ਵੱਲੋਂ ਜਿਹੜਾ ਸ਼ਹਿਰ ਦੇ ਵਿੱਚ ਕੂੜਾ ਇੱਕ ਬੜੀ ਸਮੱਸਿਆ ਹੈ ਪੂਰੇ ਦੇਸ਼ ਦੇ ਵਿੱਚ, ਉਸ ਨੂੰ ਲੈ ਕੇ ਆਮ ਲੋਕ ਪਰੇਸ਼ਾਨ ਰਹਿੰਦੇ, ਲੇਕਿਨ ਸਮਾਣਾ ਦੇ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਜਿਹੜਾ ਕੰਮ ਕੀਤਾ ਹੈ ਉਹ ਬੇਮਿਸਾਲ ਹੈ। ਪੰਜਾਬ 'ਚ ਸਮਾਣਾ ਨਗਰ ਕੌਂਸਲ ਵੱਲੋਂ ਜਿਹੜਾ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਹੈ ਸੋਲਿਡ ਵੇਸਟ ਮੈਨੇਜਮੈਂਟ ਸੈਂਟਰ, ਜਿਹਦੇ ਨਾਲ ਜਿਹੜਾ ਸ਼ਹਿਰ ਦੇ ਵਿੱਚ ਕੂੜਾ ਹੁੰਦਾ ਸੀ, ਕੂੜੇ ਦੀ ਸਮੱਸਿਆ ਤੋਂ ਨਿਜਾਤ ਦਿਲਾਈ ਹੈ ਸ਼ਹਿਰ ਵਾਸੀਆਂ ਨੂੰ। ਇਹ ਕੂੜਾ ਇਕੱਠਾ ਕਰਨ ਕੇ ਬਾਅਦ ਜਿਹੜਾ ਗਿੱਲਾ ਕੂੜਾ ਹੈ ਉਸ ਤੋਂ ਖਾਦ ਤਿਆਰ ਕੀਤੀ ਜਾਂਦੀ ਹੈ। ਇਸ ਮਸ਼ੀਨ ਤੇ ਖਾਦ ਤਿਆਰ ਹੁੰਦੀ ਹੈ। ਖਾਦ ਕਿਸਾਨ ਵੀ ਲੈ ਕੇ ਜਾ ਸਕਦਾ ਹੈ, ਕੋਈ ਹੋਰ ਵਿਅਕਤੀ ਵੀ ਲੈ ਕੇ ਜਾ ਸਕਦਾ ਹੈ। ਔਰ ਜਿਸ ਤਰ੍ਹਾਂ ਇਹ ਤੁਸੀਂ ਦੇਖ ਰਹੇ ਹੋ, ਜਿਹੜੇ ਰਬੜ ਕੇ ਟਾਇਰ ਹੈ ਉਹ ਇੱਕ ਪਾਸੇ ਰੱਖੇ ਜਾਂਦੇ ਹੈ, ਪਲਾਸਟਿਕ ਕੇ ਜਿਹੜੇ ਥੈਲੇ ਹੈ, ਪਲਾਸਟਿਕ ਕੇ ਜੋ ਸਮਾਨ ਹੈ ਉਹ ਇੱਕ ਪਾਸੇ ਰੱਖਿਆ ਜਾਂਦਾ। ਉਸ ਦੇ ਰਾਹੀਂ ਇਹ ਇਹਨੂੰ ਇਕੱਠਾ ਕਰਕੇ ਪ੍ਰਾਈਵੇਟ ਕੰਪਨੀਆਂ ਇਹਨਾਂ ਤੋਂ ਨਗਰ ਕੌਂਸਲ ਤੋਂ ਖਰੀਦ ਕੇ ਟੈਂਡਰ ਕੀਤਾ ਗਿਆ, ਉਹ ਲੈ ਜਾਂਦੇ ਹੈ। ਔਰ ਇਹ ਵਿਸ਼ੇਸ਼ ਗੱਲ ਇਸ ਦੇ ਵਿੱਚ ਹੈ ਕਿ ਸ਼ਹਿਰ ਦੇ ਵਿੱਚ ਜਿਹੜੀ ਗੰਦਗੀ ਸੀ, ਇੱਥੇ ਵੀ ਕਿਸੇ ਟਾਈਮ, ਜਿਸ ਟਾਈਮ ਅਸੀਂ ਸੈਂਟਰ ਤੇ ਆਉਂਦੇ ਥੇ, ਤੁਸੀਂ ਦੇਖੋ ਇੱਥੇ ਹੁਣ ਬਗੀਚੇ ਲੱਗੇ ਹੈ ਔਰ ਫੁੱਲ ਬੇ- ਮੰਨ ਲਓ ਪੌਦੇ ਲੱਗੇ ਹੈ, ਕਿੱਥੇ ਕੂੜੇ ਕੇ ਢੇਰ ਹੁੰਦੇ ਸੀ, ਲੇਕਿਨ ਅੱਜ ਇਸ ਸਮੱਸਿਆ ਤੋਂ ਨਿਜਾਤ ਮਿਲੀ ਹੈ। ਇਹ ਜਿਹੜੀ ਸਕੀਮ ਸੀ ਜਿਸ ਦੇ ਤਹਿਤ ਸਮਾਣੇ ਦੀ ਆਬਾਦੀ ਕਰੀਬ ਸੱਤਰ ਹਜ਼ਾਰ ਦੇ ਆਸ-ਪਾਸ ਹੈ, ਸ਼ਹਿਰ ਦੇ ਵਿੱਚ ਜਿਹੜਾ ਤੇਰਾਂ ਟਨ ਡੇਲੀ ਕੂੜਾ ਇਕੱਠਾ ਹੁੰਦਾ, ਉਸ ਕੂੜੇ ਦੇ ਨਾਲ ਜਿਸ ਤਰ੍ਹਾਂ ਖਾਦ ਤਿਆਰ ਹੋ ਰਹੀ ਹੈ ਔਰ ਕਈ ਚੀਜ਼ਾਂ ਤਿਆਰ ਕੀਤੀ ਜਾ ਰਹੀਆਂ ਹੈ। ਆਉਣ ਵਾਲੇ ਸਮੇਂ 'ਚ ਔਰ ਨਗਰ ਕੌਂਸਲਾਂ ਜਿਹੜੀ ਸ਼ਹਿਰਾਂ ਦੀਆਂ, ਉਹਨਾਂ ਨੂੰ ਵੀ ਇਸ ਨੂੰ ਪ੍ਰੋਜੈਕਟ ਨੂੰ ਅਪਣਾਉਣਾ ਚਾਹੀਦਾ ਹੈ ਤਾਂ ਕਿ ਲੋਕਾਂ ਨੂੰ ਕੂੜੇ ਦੀ ਜਿਹੜੀ ਬੜੀ ਸਮੱਸਿਆ ਹੈ ਉਸ ਤੋਂ ਰਾਹਤ ਮਿਲੇ। ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਦਾ ਇੱਕ ਸਾਂਝਾ ਉਪਰਾਲੇ ਕਰਕੇ ਲੋਕਾਂ ਨੂੰ ਇਸ ਦਾ ਫਾਇਦਾ ਪਹੁੰਚੇ।
ਦੇਖਿਏ, ਪ੍ਰੋਜੈਕਟ ਸੈਂਟਰ ਗਵਰਨਮੈਂਟ ਵੱਲੋਂ ਜੋ ਫੰਡਸ ਭੇਜੇ ਜਾਂਦੇ ਆ ਸਵੱਛ ਭਾਰਤ ਮਿਸ਼ਨ 'ਚ ਉਸ 'ਚ ਅਸੀਂ ਫੰਡਸ ਮੰਗੇ ਸੀਗੇ।
ਜੀ,
ਉਹ ਸਾਡੇ ਜਿਹੜੇ ਆਨਰੇਬਲ ਮਿਨਿਸਟਰ ਹੈ ਇਸ ਦੇ, ਸਰਦਾਰ ਬਲਕਾਰ ਸਿੰਘ ਜੀ, ਲੋਕਲ ਬੋਡੀ ਮਿਨਿਸਟਰ, ਉਹਨਾਂ ਵੱਲੋਂ ਕਿਹਾ ਗਿਆ ਵੀ ਜੋ ਤੁਹਾਨੂੰ ਇਸ 'ਚ ਗ੍ਰਾਂਟ ਸ਼ਹਿਰ ਵਾਸਤੇ ਚਾਹੀਦੀ ਹੈ ਉਸ ਦੀ ਮੰਗ ਕਰੋ ਤੇ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ, ਕੂੜੇ ਨੂੰ ਸਾਇੰਟੀਫਿਕਲੀ ਪ੍ਰੋਸੈਸ ਕਰਨ ਲਈ ਜੋ ਵੀ ਤੁਹਾਨੂੰ ਮਸ਼ੀਨਰੀ ਲੋੜ ਆ ਉਹ ਲੈ ਕੇ ਉਹਨੂੰ ਚੱਲਦੀ ਕਰੋ। ਉਸ ਦੇ ਤਹਿਤ ਮੈਂ ਆਪਣੀ ਡਿਮਾਂਡ ਲਿਖ ਕੇ ਭੇਜੀ ਸ਼ਹਿਰ ਦੀ। ਇੱਥੇ ਸਾਡੇ ਕੋਲ ਪਹਿਲਾਂ ਐਮ ਆਰ ਐਫ ਸ਼ੈੱਡ ਲੱਗਿਆ ਹੋਇਆ ਸੀਗਾ, ਬਣਿਆ ਹੋਇਆ ਸੀ, ਉਸ ਨੂੰ ਅਸੀਂ ਐਕਸਪੈਂਡ ਕੀਤਾ। ਉੱਥੇ ਸਾਡੇ ਛੇ ਹਜ਼ਾਰ ਟਨ ਲੈਗੇਸੀ ਵੇਸਟ ਪਿਆ ਸੀ, ਜਿਹੜਾ ਪੁਰਾਣਾ ਕੂੜਾ ਸੀਗਾ। ਉਸ ਨੂੰ ਸਾਡੇ ਸਟਾਫ ਨੇ ਆਪਣੇ ਪੱਧਰ ਤੇ, ਅਸੀਂ ਟੈਂਡਰ ਲਾ ਕੇ ਕੰਮ ਨਹੀਂ ਕਰਵਾਇਆ, ਉਹ ਆਪਣੇ ਪੱਧਰ ਤੇ ਅਸੀਂ ਰੈਮੀਡੀਏਟ ਕਰਾਇਆ, ਜਿਹੜਾ ਕਿ ਪਚਾਨਵੇਂ ਪਰਸੈਂਟ ਉਹ ਰੈਮੀਡੀਏਟ ਹੋ ਚੁੱਕਿਆ।
ਜੀ।
ਠੀਕ ਹੈ, ਪੁਰਾਣਾ ਤੁਸੀਂ ਦੇਖਿਆ ਹੋਣਾ ਤੇ ਕੂੜੇ ਦੇ ਢੇਰ ਲੱਗੇ ਹੋਏ ਜਿਹੜੇ ਉਹ ਆਲਮੋਸਟ ਹੁਣ ਖਤਮ ਨੇ। ਉਸ ਤੋਂ ਇਲਾਵਾ ਜੋ ਕੂੜਾ ਡੇਲੀ ਦਾ ਆ ਰਿਹਾ ਉਸ ਨੂੰ ਵੀ ਅਸੀਂ ਸਾਇੰਟੀਫਿਕਲੀ ਪ੍ਰੋਸੈਸ ਕਰਨ ਵਾਸਤੇ ਪਿਟਸ ਬਣਾਈਆਂ ਹੋਈਆਂ ਨੇ, ਸ਼ਰੈਡਰ ਵੀ ਲਿਆ ਉਹਦੇ ਵਾਸਤੇ ਅਸੀਂ, ਫਟਕਾ ਮਸ਼ੀਨ ਲਈ ਹੈ, ਬੇਲਿੰਗ ਮਸ਼ੀਨ ਲਈ ਹੈ। ਜੋ ਵੀ ਮਸ਼ੀਨਾਂ ਸਾਨੂੰ ਇਸ ਪਰਪਸ ਲਈ ਚਾਹੀਦੀਆਂ ਸੀਗੀਆਂ ਲੈ ਕੇ ਇੰਸਟਾਲ ਕਰਕੇ ਉਹ ਅੱਜ ਕੰਮ ਕਰ ਰਹੀਆਂ ਨੇ। ਸਾਡੇ ਡੈਡੀਕੇਟਡ ਵਰਕਰ ਉਹਨਾਂ ਤੇ ਯੂਜ਼ ਕਰਕੇ ਉਹਨੂੰ ਡੇਲੀ ਚਲਾ ਰਹੇ ਨੇ।
ਇਹ ਸਭ ਜਿਹੜੇ ਖਾਦ ਤਿਆਰ ਹੋ ਰਹੀ ਹੈ, ਇਸ ਖਾਦ ਨੂੰ ਲੈ ਕੇ ਵੀ ਜਾਂਦੇ ਹੈ ਕਿ ਫਾਰਮਰ ਲੈ ਕੇ ਜਾ ਰਹੇ ਹੈ?
ਹਾਂਜੀ ਹਾਂ, ਲੈ ਕੇ ਲੋਕ ਲੈ ਕੇ ਜਾ ਸਕਦੇ ਨੇ। ਅਸੀਂ ਉਹਦੀ ਕੀਮਤ ਰੱਖੀ ਹੋਈ ਹੈ ਪੰਜ ਰੁਪਏ ਕਿਲੋ ਦੇ ਬੈਗ ਬਣਾਏ ਹੋਏ ਨੇ, ਲੋਕ ਲੈ ਕੇ ਜਾ ਸਕਦੇ ਆ। ਅਸੀਂ ਵੀ ਪਾਰਕ ਜਿਹੜੇ ਹੈਗੇ ਸ਼ਹਿਰ ਦੇ ਉੱਥੇ ਪਾਉਂਦੇ ਹਾਂ, ਜਿੱਥੇ ਕਿਤੇ ਕੋਈ ਐਗਜੀਬਿਸ਼ਨ ਲੱਗਦੀ ਹੈ ਅਸੀਂ ਉੱਥੇ ਲੈ ਕੇ ਜਾਂਦੇ ਹਾਂ, ਇਹਨੂੰ ਡਿਸ- ਅਸੀਂ ਡਿਸਪਲੇ ਕਰਦੇ ਹਾਂ, ਦੱਸਦੇ ਨੇ ਲੋਕਾਂ ਨੂੰ ਇਹਦੇ ਪੈਕਟ ਦਸ ਦਸ ਕਿਲੋ ਅਸੀਂ ਬਣਾ ਕੇ ਰੱਖੇ ਹੋਏ ਆ।
ਇਹ ਪ੍ਰੋਜੈਕਟ ਅਬਾਊਟ ਕਿੰਨੇ ਦਾ ਹੋਣਾ ਜਿਹੜਾ ਇਹ ਇਸ ਤੇ ਲਿਆਇਆ ਸਰਕਾਰ ਵੱਲੋਂ?
ਦੇਖੋ, ਕਾਸਟ ਆਫ ਲੈਂਡ ਪਾ ਕੇ ਸਾਨੂੰ ਇਹ ਜੇ ਦੇਖੀਏ ਤਾਂ ਅੱਜ ਦੀ ਡੇਟ 'ਚ ਇਹ ਦੋ ਕਰੋੜ ਦਾ ਪ੍ਰੋਜੈਕਟ ਹੈ। ਇੱਕ ਤਰ੍ਹਾਂ ਨਾਲ ਇੰਡਸਟਰੀ ਹੈ ਇਹ, ਵੇਸਟ ਟੂ ਵੈਲਥ ਵੀ ਕਹਿ ਸਕਦੇ ਹਾਂ ਇਹਨੂੰ। ਜਿੰਨਾ ਵੀ ਸ਼ਹਿਰ ਦਾ ਵੇਸਟ ਹੈ ਜਿਹੜਾ, ਉਸ ਨੂੰ ਅਸੀਂ ਬੜੇ ਤਰੀਕੇ ਨਾਲ ਹੈਂਡਲ ਕਰ ਰਹੇ ਹਾਂ। ਅਦਰਵਾਈਜ਼ ਤੇਰਾਂ ਟਨ ਕੂੜਾ ਸਾਡੇ ਸ਼ਹਿਰ ਦਾ ਜਨਰੇਟ ਹੁੰਦਾ। ਤੇਰਾਂ ਟਨ ਕੂੜੇ ਨੂੰ ਮੈਨੇਜ ਕਰਨਾ ਕੋਈ ਸੌਖੀ ਗੱਲ ਨਹੀਂ ਹੈ। ਸਾਡੇ ਵਰਕਰ ਜੋ ਲੱਗੇ ਹੋਏ ਆ, ਉਹਨੂੰ ਸੈਗਰੀਗੇਟਰ ਲੈ ਕੇ ਆਉਂਦੇ
ਇਹ ਪ੍ਰੋਜੈਕਟ ਕਿਹੜੇ ਲੱਗੇ ਆਪਣੇ ਸਮਾਣੇ ਕਿ ਹੋਰ ਸਟੇਸ਼ਨਾਂ ਵੀ ਕਿ ਪੰਜਾਬ?
ਹੋਰ ਸ਼ਹਿਰਾਂ ਤੇ ਵੀ ਲੱਗਿਆ ਹੈ, ਲੋਕਾਂ ਨੇ ਲੈ ਕੇ ਉਹਨੂੰ ਮਸ਼ੀਨਰੀ ਆਈ ਹੋਈ ਹੈ। ਬਾਕੀ ਇਹ ਹੈ ਵੀ ਡਿਪੈਂਡ ਕਰਦਾ ਵੀ ਤੁਸੀਂ ਉਹਨੂੰ ਯੂਜ਼ ਕਿੰਨਾ ਕਰ ਰਹੇ ਹੋ, ਕਿਸ ਤਰੀਕੇ ਨਾਲ ਲਗਾਈ ਹੈ, ਯੂਟਿਲਾਈਜ਼ ਕਰ ਰਹੇ ਆ ਫੰਡਸ ਨੂੰ। ਮਸ਼ੀਨਰੀ ਫੰਕਸ਼ਨਲ ਇੰਸਟਾਲ ਕੀਤੀ ਹੋਈ ਹੈ। ਸਾਡੇ ਇੱਥੇ ਅਸੀਂ ਸਟਾਫ ਨਾਲ, ਸਾਡੇ ਨਾਲ, ਸਾਰਿਆਂ ਨਾਲ ਮੈਂ ਜਾ ਕੇ ਵੀ
ਕਿੰਨੇ ਕਿਸ ਦੇ ਮੁਲਾਜ਼ਮ ਕੰਮ ਕਰ ਰਹੇ ਹੈ ਜਿਹਨਾਂ ਨੂੰ ਰੁਜ਼ਗਾਰ ਵੀ ਮਿਲਿਆ ਇਹਦੇ ਨਾਲ?
ਦੇਖੋ, ਜਿਹੜੇ ਡੈਡੀਕੇਟਡ ਵਰਕਰ ਆ ਉੱਥੇ ਸਾਡੇ ਉਹ ਬਾਰਾਂ ਤੇਰਾਂ ਹੀ ਆ। ਬਾਕੀ ਜੋ ਸੈਗਰੀਗੇਟਡ ਵੇਸਟ ਕਲੈਕਟ ਕਰ ਰਹੇ ਆ, ਉਹ ਹੈਗੇ ਆ ਸੱਠ ਸੱਤਰ ਬੰਦੇ ਆ ਜੋ ਸ਼ਹਿਰ ਚੋਂ ਕਲੈਕਟ ਕਰਦੇ ਨੇ। ਸਾਡੇ ਟੈਂਪੂ ਵੀ ਚੱਲ ਰਹੇ ਆ ਬਾਰਾਂ ਟਾਟਾ ਏਸ, ਜਿਹੜੇ ਇਸ ਪਰਪਸ ਲਈ ਲੋਕਾਂ ਦੇ ਘਰ ਟੂ ਘਰ ਜਾਂਦੇ ਆ, ਡੋਰ ਟੂ ਡੋਰ ਜਿਹਨੂੰ ਕਹਿੰਦੇ ਅਸੀਂ।
ਤੇ ਕਿੰਨਾ ਕੁ ਤੁਹਾਨੂੰ ਤੇ ਸ਼ਹਿਰ ਵਾਸੀਆਂ ਨੂੰ ਕਿੰਨਾ ਇਹਦਾ ਫਾਇਦਾ ਪਹੁੰਚਿਆ, ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਮੰਨ ਲਓ ਕੂੜੇ ਦੇ ਢੇਰ ਲੱਗ ਜਾਂਦੇ ਸੀ ਜੀ,
ਦੇਖੋ, ਬਾਕੀ ਤਾਂ ਪਬਲਿਕ ਦੱਸ ਸਕਦੀ ਹੈ। ਲੋਕ ਜਿਹੜੇ ਢੇਰ ਲੱਗਦੇ ਸੀ, ਜੋ ਜਿਹਨੂੰ ਗਾਰਬੇਜ ਵਲਨਰੇਬਲ ਪੁਆਇੰਟ ਕਹਿੰਦੇ ਸੀ ਜਗ੍ਹਾ ਜਗ੍ਹਾ, ਉਹ ਕਾਫੀ ਰਿਡਿਊਸ ਹੋ ਗਏ। ਅਸੀਂ ਹੁਣ ਵੀ ਰਿਡਿਊਸ ਕੀਤੇ ਆ। ਅਸੀਂ ਇਹਨਾਂ ਨੂੰ ਮੈਨੇਜ ਕਰਨ ਵਾਸਤੇ ਐਮ ਆਰ ਐਫ ਸ਼ੈੱਡ ਬਣਾਏ ਨੇ ਚਾਰ ਸ਼ਹਿਰ 'ਚ ਹੋਰ। ਬਾਕੀ ਪਬਲਿਕ ਤੁਹਾਨੂੰ ਦੱਸ ਸਕਦੀ ਹੈ। ਅਸੀਂ ਆਪਣੇ ਵੱਲੋਂ ਪੂਰਾ ਜ਼ੋਰ ਲਗਾ ਰਹੇ ਹਾਂ। ਲੋਕਾਂ ਨੂੰ ਮੇਰੀ ਇਹੀ ਰਿਕੁਐਸਟ ਹੈ ਕਿ ਕੂੜੇ ਨੂੰ ਜੋ ਤੁਹਾਡੇ ਕੋਲ ਵਰਕਰ ਲੈਣ ਆ ਰਿਹਾ ਹੈ ਸਾਡਾ ਰੇਹੜੀ 'ਚ ਜਾਂ ਟੈਂਪੂ 'ਚ, ਉਸ ਨੂੰ ਦਿਓ, ਬਾਹਰ ਨਾ ਗੇਰੋ।
ਉਸ ਨੂੰ ਦਿਓ।
ਲੋਕਾਂ ਨੂੰ ਮੇਰਾ ਇਹੀ ਸਲਾਹ ਹੈ। ਉਹ ਜਦੋਂ ਲੋਕ ਇਹਨੂੰ ਮੈਨੇਜ ਕਰਨ ਵਾਸਤੇ ਕੂੜੇ ਨੂੰ ਸਾਨੂੰ ਸਹਿਯੋਗ ਦੇਣਗੇ, ਕੂੜਾ ਸਾਨੂੰ ਹੈਂਡਓਵਰ ਕਰਨਗੇ, ਅਸੀਂ ਉਹਨੂੰ ਪ੍ਰੋਪਰ ਮੈਨੇਜ ਕਰਾਂਗੇ ਤਾਂ ਸਫਾਈ ਹੋਏਗੀ। ਲੋਕ ਆਪੇ ਮਹਿਸੂਸ ਕਰਨਗੇ ਵੀ ਸ਼ਹਿਰ ਸਾਫ਼ ਹੈ।
ਬੋਬੀ ਕੁਮਾਰ ਖੜੇ ਹੈ। ਬੋਬੀ ਕੁਮਾਰ ਜੀ, ਜਿਹੜਾ ਇਹ ਪ੍ਰੋਜੈਕਟ ਹੈ, ਇਸ ਪ੍ਰੋਜੈਕਟ ਦੇ ਕਿੰਨੇ ਕੁ ਫਾਇਦੇ ਹੈ? ਮੰਨ ਲਓ ਕਿਹੜੇ ਕਿਹੜੇ ਸ਼ਹਿਰਾਂ 'ਚ ਆਪਣੇ ਚੱਲ ਰਹੇ ਹੈ ਔਰ ਪੰਜਾਬ 'ਚ ਤਾਂ ਮੈਂ ਦੇਖ ਰਿਹਾ ਪਹਿਲਾ ਹੀ ਪ੍ਰੋਜੈਕਟ ਹੋਣਾ ਹੈ।
ਸਰ, ਲਗਭਗ ਅ, ਜਿੰਨੇ ਵੀ ਔਰ ਪੰਜਾਬ ਦੇ ਵਿੱਚ ਜਿੰਨੇ ਵੀ ਮਤਲਬ ਕਿ ਸ਼ਹਿਰ ਹੈ, ਇੱਥੇ ਵਿਜ਼ਿਟ ਕਰਕੇ, ਕਿਉਂਕਿ ਅ, ਚੰਡੀਗੜ੍ਹ ਤੋਂ ਜਿੰਨੀਆਂ ਵੀ ਟੀਮਾਂ ਆਉਂਦੀਆਂ ਸਾਡੇ ਉਰੇ ਵਿਜ਼ਿਟ ਕਰਨ, ਤੇ ਜਿਹੜਾ ਵੀ ਐਮ ਆਰ ਐਫ ਸ਼ੈੱਡ ਬਣਾਉਣ ਦੀ ਉਹ ਕਰਦਾ, ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਸਮਾਣੇ ਦੇ ਵਿੱਚ ਜਾ ਕੇ ਦੇਖੋ ਵੀ ਉੱਥੇ ਐਮ ਆਰ ਐਫ ਸ਼ੈੱਡ ਕਿਸ ਤਰ੍ਹਾਂ ਦੇ ਬਣੇ ਹੋਏ ਹਨ, ਤੇ ਉਸ ਦੇ ਆਧਾਰ ਤੇ ਹੀ ਮਤਲਬ ਕਿ ਹੋਰ ਪੰਜਾਬ ਦੇ ਵਿੱਚ ਵੀ ਐਮ ਆਰ ਐਫ ਸ਼ੈੱਡ ਬਣ ਰਹੇ ਹਨ। ਤੇ ਕੂੜੇ ਤੋਂ ਨਿਜਾਤ ਦਿਵਾਉਣ ਲਈ ਅਸੀਂ ਮਤਲਬ ਕਿ ਪੰਜਾਬ, ਜਿਵੇਂ ਕਿ ਭਾਰਤ ਸਰਕਾਰ ਵੱਲੋਂ ਸਾਨੂੰ ਸਮੇਂ-ਸਮੇਂ ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਮਸ਼ੀਨਾਂ ਮਿਲਦੀਆਂ ਹਨ, ਉਸ ਤਰ੍ਹਾਂ ਅਸੀਂ ਯੂਜੇਬਲ ਕਰਕੇ, ਜਿਸ ਤੋਂ ਅਸੀਂ ਜਿਵੇਂ ਕਿ ਖਾਦ ਤਿਆਰ ਕਰਦੇ ਹਨ ਗਿੱਲੇ ਕੂੜੇ ਤੋਂ, ਸੁੱਕੇ ਕੂੜੇ ਤੋਂ, ਜਿਵੇਂ ਕਿ ਅਸੀਂ ਆਹ ਪਲਾਸਟਿਕ ਦੇ ਲਿਫਾਫੇ ਵਗੈਰਾ, ਉਹਨਾਂ ਦੀ ਬੇਲਿੰਗ ਕਰਕੇ ਇਹਨਾਂ ਨੂੰ ਵੇਚਿਆ ਜਾਂਦਾ ਹੈ, ਤੇ ਜਿਹੜੀ ਖਾਦ ਹੈ ਉਹ ਵੀ ਅਸੀਂ ਦਸ ਰੁਪਏ ਕਿਲੋ ਦੇ ਹਿਸਾਬ ਨਾਲ ਵੇਚਦੇ ਹਾਂ। ਤੇ ਇਹ ਸਾਰਾ ਪ੍ਰੋਸੈਸ ਸਵੱਛ ਭਾਰਤ ਮਿਸ਼ਨ ਦੇ ਤਹਿਤ ਹੀ ਚੱਲ ਰਿਹਾ ਜੀ।
ਜਿਹੜੀ ਖਾਦ ਹੈ ਗਿੱਲੇ ਕੂੜੇ ਦੀ, ਉਹ ਪੰਜ ਤੋਂ ਲੈ ਕੇ ਦਸ ਤੱਕ ਇਹ ਮੰਨ ਲਓ ਵੇਚੀ ਜਾਂਦੀ ਹੈ। ਇੱਥੇ ਖੜੇ ਹੈ ਵੀਰ ਜੀ, ਕੀ ਨਾਮ ਹੈ ਆਪ ਜੀ ਦਾ?
ਕਰਮਜੀਤ ਸਿੰਘ ਸਰ।
ਕਰਮਜੀਤ ਜੀ, ਜਿਹੜੇ ਪ੍ਰੋਜੈਕਟ ਹੈ, ਇਸ ਪ੍ਰੋਜੈਕਟ ਦੀ ਕੀ ਖਾਸੀਅਤ ਹੈ, ਕਿੰਨਾ ਕੁ ਲੋਕਾਂ ਨੂੰ ਮੰਨ ਲਓ ਫਾਇਦਾ ਪਹੁੰਚਿਆ?
ਹਾਂਜੀ ਹਾਂਜੀ ਸਰ। ਸਰ, ਇਹਦੇ ਨਾਲ ਤਕਰੀਬਨ ਸਾਰੇ ਪੰਜਾਬ, ਆਲ ਇੰਡੀਆ ਨੂੰ ਬਹੁਤ ਜ਼ਿਆਦਾ ਫਾਇਦਾ ਪਹੁੰਚ ਰਿਹਾ ਹੈਗਾ। ਲੋਕਾਂ ਤੋਂ ਗਿੱਲਾ ਸੁੱਕਾ ਤੇ ਕੂੜਾ ਘਰਾਂ ਤੋਂ ਅਲੱਗ-ਅਲੱਗ ਲਿਆਂਦਾ ਜਾਂਦਾ ਜੀ।
ਗਿੱਲੇ ਕੂੜੇ ਨੂੰ ਪਿੱਟਾਂ ਦੇ ਵਿੱਚ ਪਾਇਆ ਜਾਂਦਾ, ਪਿੱਟਾਂ ਵਿੱਚ ਪਾਉਣ ਤੋਂ ਬਾਅਦ ਪੰਤਾਲੀ ਤੋਂ ਨੱਬੇ ਦਿਨਾਂ ਵਿੱਚ ਉਹਦੀ ਖਾਦ ਤਿਆਰ ਹੋ ਜਾਂਦੀ ਹੈ। ਸੁੱਕੇ ਕੂੜੇ ਨੂੰ ਰੀਸਾਈਕਲ ਕਰਕੇ ਬੇਲਸ ਬਣਾਈਆਂ ਜਾਂਦੀਆਂ ਨੇ ਤੇ ਪ੍ਰਾਈਵੇਟ ਮਿਕਸ ਕੰਪਨੀ ਨੂੰ ਵੇਚੀਆਂ ਜਾਂਦੀਆਂ ਨੇ। ਜਿਹੜੀ ਖਾਦ ਤਿਆਰ ਹੁੰਦੀ ਉਹ ਮਤਲਬ ਸਾਡੇ ਪਾਰਕ ਬਣੇ ਹੋਏ ਨੇਗੇ, ਉਹਨਾਂ ਵਿੱਚ ਯੂਜ਼ ਕੀਤੀ ਜਾਂਦੀ ਆ ਤੇ ਅਸੀਂ ਦਸ ਰੁਪਏ ਕਿਲੋ ਉਹਨੂੰ ਸੇਲ ਵੀ ਕੀਤਾ ਜਾਂਦਾ ਜੀ।
ਜਿਹੜਾ ਕਰਮਜੀਤ ਜੀ, ਸਵੱਛ ਭਾਰਤ ਮੁਹਿੰਮ ਦੇ ਤਹਿਤ ਪ੍ਰਧਾਨ ਮੰਤਰੀ ਕੀ ਯੋਜਨਾ ਸੀ, ਇਹ ਪ੍ਰੋਜੈਕਟ ਉਸਕੇ ਅੰਦਰ ਆਉਂਦੇ ਹੈ?
ਹਾਂਜੀ ਹਾਂਜੀ, ਸਵੱਛ ਭਾਰਤ ਮਿਸ਼ਨ ਦਾ ਹੋ ਗਿਆ ਜੀ, ਕੋਈ ਪੰਜਾਬ ਦਾ ਸ਼ਹਿਰ ਇਕੱਠੀ ਸਟੇਟ ਸਾਰੇ ਇਹਨਾਂ ਦਾ ਜੀ।
ਇਹ ਜਿਹੜੀ ਸਵੱਛ ਭਾਰਤ ਮੁਹਿੰਮ ਦੇ ਤਹਿਤ ਇਹ ਪ੍ਰੋਜੈਕਟ ਹੈ ਔਰ ਇਸ ਦੇ ਨਾਲ ਲੋਕਾਂ ਨੂੰ ਬਹੁਤ ਰਾਹਤ ਮਿਲੀ, ਸ਼ਹਿਰਾਂ ਵਿੱਚ ਗੰਦਗੀ ਹੁੰਦੀ ਸੀ। ਇਹ ਨੌਜਵਾਨ ਜਿਹੜਾ ਕਿ ਇੰਨੀ ਮਿਹਨਤ ਕਰਦਾ, ਇਸ ਪ੍ਰੋਜੈਕਟ ਦੇ ਵਿੱਚ ਕੰਮ ਕਰ ਰਿਹਾ ਹੈ। ਕੀ ਨਾਮ ਹੈ ਤੁਹਾਡਾ?
ਪ੍ਰਿੰਸ ਕੁਮਾਰ ਜੀ। ਨਹੀਂ ਸਰ, ਪੂਰੀ ਡੈਡੀਕੇਸ਼ਨ ਹੈ ਆਪਣੀ। ਸਰ ਹੋਰੀ ਹੈਗੇ ਨੇ ਨਾਲ ਸਾਡੇ, ਸਰ ਸਾਡੇ ਨਾਲ ਲੱਗ ਕੇ ਕੰਮ ਕਰਾ ਜਾਂਦੇ ਨੇ, ਸਾਨੂੰ ਹੋਰ ਡੈਡੀਕੇਸ਼ਨ ਮਿਲਦੀ ਹੈ। ਅਸੀਂ ਫਿਰ ਸਾਨੂੰ ਗਵਰਨਰ ਸਾਹਿਬ ਕੋਲੋਂ ਮਿਲਿਆ ਜੀ।
ਸਨਮਾਨ ਕਿੱਥੇ ਕਿੱਥੇ ਮਿਲਿਆ ਤੁਹਾਨੂੰ? ਪੰਜਾਬ ਦੇ ਗਵਰਨਰ।
ਹਾਂਜੀ ਹਾਂਜੀ ਹਾਂਜੀ।
ਇਹ ਜਿਹੜੇ ਪ੍ਰਿੰਸ ਕੁਮਾਰ ਹੈ, ਇਹਨਾਂ ਨੇ ਦੱਸਿਆ ਕਿ ਜਿਹੜੇ ਇੱਥੇ ਕੰਮ ਕਰਦੇ ਹੈ, ਪੰਜਾਬ ਦੇ ਰਾਜਪਾਲ ਵੱਲੋਂ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ, ਜਿਹੜੀ ਇਹ ਮਿਹਨਤ ਨਾਲ ਕੰਮ ਕਰ ਰਹੇ ਹੈ। ਔਰ ਜਿਹੜਾ ਇਹ ਪ੍ਰੋਜੈਕਟ ਹੈ, ਇਸ ਪ੍ਰੋਜੈਕਟ ਨੂੰ ਔਰ ਸ਼ਹਿਰਾਂ ਦੇ ਔਰ ਪਿੰਡਾਂ ਵਿੱਚ ਵੀ ਅਪਣਾਉਣ ਦੀ ਜ਼ਰੂਰਤ ਹੈ ਤਾਂ ਕਿ ਲੋਕਾਂ ਨੂੰ ਜਿਹੜੇ ਗੰਦਗੀ ਕੇ ਢੇਰ ਸ਼ਹਿਰਾਂ 'ਚ ਲੱਗਦੇ ਹੈ, ਪਿੰਡਾਂ 'ਚ ਲੱਗ ਜਾਂਦੇ ਹੈ ਔਰ ਉਸ ਤੋਂ ਬਿਮਾਰੀਆਂ ਹੀ ਫੈਲਦੀਆਂ, ਉਸ ਤੋਂ ਨਿਜਾਤ ਮਿਲੇ। ਜਿਹੜਾ ਗਿੱਲਾ ਕੂੜਾ ਹੈ, ਗਿੱਲੇ ਕੂੜੇ ਕੀ ਜਿਹੜੀ ਖਾਦ ਬਣਦੀ ਹੈ, ਖਾਦ ਨੂੰ ਕਿਸਾਨ ਵੀ ਲਿਜਾ ਸਕਦਾ ਹੈ, ਕੋਈ ਬੰਦਾ ਆਪਣੇ ਘਰ ਬਗੀਚਾ ਹੈ ਉੱਥੇ ਵੀ ਉਸ ਖਾਦ ਨੂੰ ਪਾ ਸਕਦਾ ਹੈ। ਇਹ ਔਰ ਜਿਹੜਾ ਪਲਾਸਟਿਕ ਦੇ ਥੈਲੇ ਹੈ, ਪਲਾਸਟਿਕ ਦੇ ਇਹਨੂੰ ਇਕੱਠਾ ਕਰਕੇ ਪ੍ਰਾਈਵੇਟ ਕੰਪਨੀਆਂ ਇੱਥੋਂ ਲੈ ਕੇ ਜਾਂਦੀ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.